ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਨੇ। ਕਲੇਰ ਸਾਹਿਬ, ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ ਹੈਗਾ। ਬਾਗੀ ਧੜਾ ਕਹਿੰਦਾ ਹੈਗਾ ਅਸੀਂ ਸਵਾਗਤ ਕਰਦੇ ਹਾਂ ਇਸ ਅਸਤੀਫੇ ਦਾ, ਇਹ ਅਸੀਂ ਲੰਮੇ ਸਮੇਂ ਤੋਂ ਮੰਗ ਕਰ ਰਹੇ ਸੀ। ਅਕਾਲੀ ਦਲ ਕਿਹਨਾਂ ਹਾਲਾਤਾਂ ਦੇ ਵਿੱਚ ਇਸ ਅਸਤੀਫੇ ਨੂੰ ਦੇਖ ਰਿਹਾ ਹੈਗਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਜਮਹੂਰੀ ਢੰਗ ਨਾਲ ਚੱਲਣ ਵਾਲੀ ਪਾਰਟੀ ਹੈ, ਜਿੱਥੇ ਸੂਬੇ 'ਚ ਦੂਜੀਆਂ ਪਾਰਟੀਆਂ ਦੇ ਪ੍ਰਧਾਨ, ਚਾਹੇ ਬੀਜੇਪੀ, ਕਾਂਗਰਸ, ਆਪ ਹੋਵੇ, ਇਹ ਲਿਫਾਫੇ 'ਚੋਂ ਨਿਕਲਦੇ ਨੇ।
ਜੀ
ਅਕਾਲੀ ਦਲ ਦੇ ਪ੍ਰਧਾਨ ਆਏ ਪੰਜ ਸਾਲ ਬਾਅਦ ਚੁਣ ਕੇ ਆਉਂਦੇ ਨੇ।
ਜੀ
ਉਹਦੇ ਲਈ ਸਾਡੀ ਜਿਹੜੀ ਪਹਿਲਾਂ ਭਰਤੀ ਹੁੰਦੀ ਹੈ, ਫਿਰ ਜ਼ਿਲ੍ਹਾ ਡੈਲੀਗੇਟ ਬਣਦੇ ਨੇ, ਫਿਰ ਸਟੇਟ ਡੈਲੀਗੇਟ, ਫਿਰ ਪ੍ਰਧਾਨ ਸਾਹਿਬ ਦੀ ਚੋਣ ਹੁੰਦੀ ਹੈ।
ਜੀ
ਤੇ ਉਹ ਜਿਹੜੀ ਚੋਣ ਹੈ ਉਹ ਹੁਣ ਦਸੰਬਰ ਚੌਦਾਂ ਦਸੰਬਰ ਨੂੰ ਉਹ ਡਿਊ ਹੈ।
ਜੀ
ਸੋ ਇਸੇ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵਰਕਿੰਗ ਕਮੇਟੀ ਨੂੰ ਆਪਣਾ ਅਸਤੀਫਾ ਭੇਜਿਆ ਤਾਂ ਜੋ ਜਿਹੜੀ ਨਵੀਂ ਚੋਣ ਹੈ ਉਹਦੀ ਪ੍ਰਕਿਰਿਆ ਕਿਸ ਤਰੀਕੇ ਹੋਣੀ ਹੈ ਉਹ ਵਰਕਿੰਗ ਕਮੇਟੀ ਉਹ ਤੇ ਫੈਸਲਾ ਲੈ ਸਕੇ।
ਜੀ
ਪਰ ਜਿੱਥੇ ਤੱਕ ਰਹੀ ਬਾਗੀ ਧੜਾ ਜਿਹਨੂੰ ਤੁਸੀਂ ਕਹਿੰਦੇ ਹੋ, ਮੈਂ ਕਹਿੰਦਾ ਕਿ ਉਹ ਕੋਈ ਧੜਾ ਨਹੀਂ ਹੈਗਾ।
ਜੀ
ਧੜਾ ਇੱਕੋ ਹੀ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ।
ਹੂੰ
ਤਿੰਨ ਚਾਰ ਲੀਡਰ ਵੱਖਰੇ ਹੋ ਕੇ ਅਗਰ ਆਪਣੀ ਕੋਈ ਗੱਲ ਕਰਦੇ ਨੇ, ਉਹਨਾਂ ਨੂੰ ਧੜਾ ਨਹੀਂ ਕਿਹਾ ਜਾ ਸਕਦਾ।
ਜੀ
ਪਾਰਟੀ ਦਾ ਨਿੰਨਿਆਨਵੇਂ ਪਰਸੈਂਟ ਵਰਕਰ ਹੈ ਜਿਹੜਾ ਉਹ ਪਾਰਟੀ ਦੇ ਨਾਲ ਖੜਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਥ ਦੀ ਸਿਰਮੌਰ ਸੰਸਥਾ ਹੈ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਧਾਮੀ ਸਾਹਿਬ ਹੁਣੇ ਰੀਸੈਂਟਲੀ ਇੱਕ ਲੰਬੇ ਫਰਕ ਦੇ ਨਾਲ ਜਿੱਤੇ ਨੇ।
ਜੀ
ਸੋ ਜਿਹੜੇ ਲੋਕ ਰੈਲੇਵੈਂਟ ਹੀ ਨਹੀਂ ਹੈਗੇ, ਉਹ ਤਿੰਨ ਚਾਰ ਲੀਡਰ ਜਿਹੜੇ ਪੰਥਕ ਸਫਾ 'ਚ ਰੈਲੇਵੈਂਟ ਨਹੀਂ ਹੈਗੇ, ਤਾਂ ਉਹ ਅੱਜ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੀ ਕੋਈ ਗੱਲ ਮਾਇਨੇ ਰੱਖਦੀ।
ਹੂੰ ਦੇਖੋ, ਪਰਮਿੰਦਰ ਢੀਂਡਸਾ ਹੋਰਾਂ ਨਾਲ ਮੇਰੀ ਗੱਲ ਹੋ ਰਹੀ ਸੀ, ਉਹ ਸਾਫ਼ ਤੌਰ ਤੇ ਜ਼ਿਕਰ ਕਰ ਰਹੇ ਸੀ, ਕਹਿੰਦੇ ਕਿ ਅਸੀਂ ਤਾਂ ਅਕਾਲੀ ਦਲ ਨੂੰ ਬਚਾਉਣ ਦੀ ਗੱਲ ਆਖ ਰਹੇ ਹਾਂ, ਇਸੇ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਅੰਦਰ ਰਹਿ ਕੇ ਵੀ ਕਹਿੰਦੇ ਰਹੇ ਕਿ ਉਹਨਾਂ ਦਾ ਲਾਂਭੇ ਹੋਣਾ ਬਹੁਤ ਜ਼ਰੂਰੀ ਹੈਗਾ, ਤਾਂ ਅਸੀਂ ਪਾਰਟੀ ਦੇ ਸਰਵਾਈਵਲ ਦੀ ਗੱਲ ਕਰ ਰਹੇ ਹਾਂ। ਉਹ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਜੇ ਲਾਂਭੇ ਹੁੰਦੇ ਨੇ ਤਾਂ ਅਕਾਲੀ ਦਲ ਦੁਬਾਰਾ ਲੀਹਾਂ ਤੇ ਆ ਜਾਊਗਾ। ਇਸ ਤਰੀਕੇ ਦਾ ਤਰਕ ਦਿੱਤਾ ਜਾ ਰਿਹਾ ਉਹਨਾਂ ਵੱਲੋਂ।
ਦੇਖੋ, ਮੈਂ ਫਿਰ ਦੁਬਾਰਾ ਕਿਹਾ ਕਿ ਉਹ ਕੀ ਸੋਚਦੇ ਨੇ ਕੀ ਨਹੀਂ ਸੋਚਦੇ, ਉਹ ਅਕਾਲੀ ਦਲ ਲਈ ਰੈਲੇਵੈਂਟ ਨਹੀਂ। ਅਕਾਲੀ ਦਲ ਲਈ ਰੈਲੇਵੈਂਟ ਹੈ ਸਾਡਾ ਗਰਾਊਂਡ ਦਾ ਵਰਕਰ, ਅਕਾਲੀ ਦਲ ਲਈ ਰੈਲੇਵੈਂਟ ਹੈ ਸਾਡੇ ਜ਼ਿਲ੍ਹਾ ਜਥੇਦਾਰ, ਅਕਾਲੀ ਦਲ ਲਈ ਰੈਲੇਵੈਂਟ ਹੈ ਸਾਡੀ ਲੀਡਰਸ਼ਿਪ।
ਜੀ ਜੀ
ਸੋ ਸਾਡੀ ਲੀਡਰਸ਼ਿਪ ਕਲੈਕਟਿਵ ਫੈਸਲਾ ਲਊਗੀ ਕਿ ਅਕਾਲੀ ਦਲ ਨੇ ਕੀ ਕਰਨਾ।
ਹੂੰ
ਜਿਹੜੇ ਬੰਦੇ ਅਕਾਲੀ ਦਲ ਦਾ ਹਿੱਸਾ ਹੀ ਹੈ ਨਹੀਂ, ਹਾਂ ਅੱਜ ਉਹ ਆਪ ਜ਼ਰੂਰ ਮਾਯੂਸ ਨੇ, ਅੱਜ ਉਹਨਾਂ ਨੂੰ ਆਪ ਇਹ ਲੱਗਦਾ ਕਿ ਕਿਸੇ ਤਰੀਕੇ ਸਾਡੀ ਪਾਰਟੀ 'ਚ ਵਾਪਸੀ ਹੋ ਜਾਏ, ਕਿਉਂਕਿ ਹੁਣ ਉਹ ਮਹਿਸੂਸ ਕਰਨ ਲੱਗ ਗਏ ਨੇ ਕਿ ਸਾਡਾ ਪੋਲੀਟੀਕਲ ਸੁਸਾਈਡ ਹੋ ਗਿਆ।
ਜੀ ਜੀ
ਸੋ ਹੁਣ ਉਹ ਪਾਰਟੀ 'ਚ ਵਾਪਸ ਆਉਣ ਦੇ ਰਸਤੇ ਤਲਾਸ਼ ਰਹੇ ਨੇ।
ਹੂੰ
ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਫੈਸਲੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਰਕਰਾਂ ਦੀ ਭਾਵਨਾ ਦੇ ਹਿਸਾਬ ਨਾਲ ਹੀ ਕਰੇਗੀ। ਤਿੰਨ ਚਾਰ ਬੰਦਿਆਂ ਦੇ ਕਹਿਣ ਤੇ ਉਹ ਫੈਸਲੇ ਨਹੀਂ ਹੋਣਗੇ।
ਕਲੇਰ ਸਾਹਿਬ, ਇੱਕ ਬੜੀ ਅਹਿਮ ਚੀਜ਼ ਆਪਾਂ ਮੰਨ ਲਈਏ ਕਿ ਸੁਖਬੀਰ ਸਿੰਘ ਬਾਦਲ ਨੇ ਇੱਕ ਜਿਹੜਾ ਤੁਸੀਂ ਜਿਵੇਂ ਦੱਸਿਆ ਇੱਕ ਤਰੀਕਾ ਹੈਗਾ, ਇੱਕ ਡੈਮੋਕ੍ਰੈਟਿਕ ਢੰਗ ਹੈਗਾ, ਅਕਾਲੀ ਦਲ ਦੇ ਅੰਦਰੂਨੀ ਤੌਰ ਤੇ ਇੱਕ ਢਾਂਚਾ ਜਿਹੜਾ ਹੈਗਾ, ਉਸ ਮੁਤਾਬਕ ਅਸਤੀਫਾ ਦਿੱਤਾ ਹੈਗਾ, ਤਾਂ ਦੁਬਾਰਾ ਚੁਣ ਕੇ ਸੁਖਬੀਰ ਸਿੰਘ ਬਾਦਲ ਫਿਰ ਪ੍ਰਧਾਨ ਬਣ ਸਕਦੇ ਨੇ ਪਾਰਟੀ ਦੇ?
ਦੇਖੋ, ਜਿੱਦਾਂ ਮੈਂ ਕਿਹਾ ਕਿ ਪਾਰਟੀ ਦੀ ਵਰਕਿੰਗ ਕਮੇਟੀ ਹੁਣ ਅਠਾਰਾਂ ਤਰੀਕ ਨੂੰ ਪਾਰਟੀ ਦੇ ਦਫ਼ਤਰ ਦੇ ਵਿੱਚ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾਈ ਗਈ ਹੈ।
ਜੀ
ਉੱਥੇ ਹੀ ਇਹ ਫੈਸਲਾ ਹੋਏਗਾ ਕਿ ਅਗਲਾ ਜਿਹੜੀ ਪ੍ਰਕਿਰਿਆ ਹੈ ਉਹ ਕੀ ਰਹੇਗੀ, ਕਿਸ ਤਰੀਕੇ ਦੇ ਨਾਲ ਚੋਣ ਹੁੰਦੀ ਹੈ।
ਤੇ ਪਾਰਟੀ ਦੇ ਵਰਕਰ, ਪਾਰਟੀ ਦੀ ਲੀਡਰਸ਼ਿਪ ਕਿਹਨੂੰ ਆਪਣਾ ਪ੍ਰਧਾਨ ਚੁਣਦੀ ਹੈ, ਉਹ ਹਮੇਸ਼ਾ ਡੈਮੋਕ੍ਰੈਟਿਕਲੀ ਚੁਣਿਆ ਜਾਂਦਾ ਰਿਹਾ ਤੇ ਡੈਮੋਕ੍ਰੈਟਿਕਲੀ ਇਸ ਵਾਰ ਵੀ ਚੁਣੇ ਜਾਣਗੇ।
ਕਿਉਂਕਿ ਸਭ ਤੋਂ ਵੱਡਾ ਸਵਾਲ ਤਾਂ ਇਹੀ ਹੈ ਕਿ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਰਹੇ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ, ਤਾਂ ਕੀ ਉਹ ਇਸ ਹਾਲਾਤਾਂ ਦੇ ਵਿੱਚ ਇਸ ਚੋਣ ਪ੍ਰਕਿਰਿਆ ਦਾ ਹਿੱਸਾ ਬਣ ਸਕਦੇ ਨੇ? ਸਭ ਤੋਂ ਵੱਡਾ ਸਵਾਲ ਤਾਂ ਇਹੀ ਹੈ ਨਾ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਲੰਬਾ ਇਤਿਹਾਸ ਰਿਹਾ। ਲੰਬੇ ਇਤਿਹਾਸ ਦੇ ਵਿੱਚ ਬਹੁਤ ਸਾਰੇ ਐਸੇ ਪ੍ਰਧਾਨ ਸਾਹਿਬ ਨੇ ਜਿਨ੍ਹਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਔਰ ਤਨਖਾਹੀਆ ਕਰਾਰ ਹੋਣਾ ਗੁਰੂ ਦੇ ਨਾਲ ਜੋੜਨ ਦੀ ਇੱਕ ਅਵਸਥਾ ਹੈ। ਤਨਖਾਹੀਆ ਕਰਾਰ ਕਰਨ ਦਾ ਮਤਲਬ ਕੋਈ ਇਹ ਨਹੀਂ ਕਿ ਉਹ ਪੰਥ ਚੋਂ ਛੇਕੇ ਜਾ ਚੁੱਕੇ ਨੇ। ਸੋ ਮਾਸਟਰ ਤਾਰਾ ਸਿੰਘ ਹੋਣ, ਜਗਦੇਵ ਸਿੰਘ ਤਲਵੰਡੀ ਸਾਹਿਬ ਹੋਣ, ਫਿਰ ਸੁਰਜੀਤ ਸਿੰਘ ਬਰਨਾਲਾ ਸਾਹਿਬ ਹੋਣ, ਉਸ ਤੋਂ ਪਹਿਲਾਂ ਸਿੱਖ ਰਾਜ ਦੇ ਰਾਜਾ ਮਹਾਰਾਜਾ ਰਣਜੀਤ ਸਿੰਘ ਵੀ ਤਨਖਾਹੀਆ ਰਹੇ ਨੇ। ਸੋ ਤਨਖਾਹੀਆ ਇੱਕ ਧਾਰਮਿਕ ਪ੍ਰਕਿਰਿਆ ਹੈ, ਪਾਰਟੀ ਦਾ ਪ੍ਰਧਾਨ ਹੋਣਾ ਇੱਕ ਪੋਲੀਟੀਕਲ ਚੀਜ਼ ਹੈ। ਪਾਰਟੀ ਨੇ ਕਿਹਨੂੰ ਪ੍ਰਧਾਨ ਚੁਣਨਾ ਹੈ, ਪਾਰਟੀ ਦੇ ਵਰਕਰਾਂ ਦੀ ਕੀ ਭਾਵਨਾ ਹੈ, ਉਹ ਮੀਟਿੰਗ ਤੋਂ ਬਾਅਦ ਜਦੋਂ ਅਗਲੀ ਚੋਣ ਤਰੀਕਾਂ ਦਾ ਐਲਾਨ ਹੋਏਗਾ ਉਹਦੇ 'ਚ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਏ।
ਜੀ, ਬਹੁਤ ਸ਼ੁਕਰੀਆ ਕਲੇਰ ਸਾਹਿਬ, ਧੰਨਵਾਦ ਤਮਾਮ ਜਾਣਕਾਰੀ।
ਧੰਨਵਾਦ।